ਤੇ ਹੁਣ ਖਬਰ ਪਠਾਨਕੋਟ ਤੋਂ ਆ ਰਹੀ ਹੈ, ਜਿੱਥੇ ਪਠਾਨਕੋਟ ਅੰਮ੍ਰਿਤਸਰ ਬਾਈਪਾਸ ਤੇ ਇੱਕ ਵੱਡਾ ਹਾਦਸਾ ਵਾਪਰਿਆ। ਅਚਾਨਕ ਇੱਕ ਟਰੱਕ ਪਲਟ ਗਿਆ ਹੈ। ਡਰਾਈਵਰ ਦੀ ਅੱਖ ਲੱਗਣ ਦੇ ਕਾਰਨ ਇਹ ਵੱਡਾ ਹਾਦਸਾ ਹੋਇਆ ਹੈ। ਟਰੱਕ ਡਿਵਾਈਡਰ ਤੇ ਦੂਸਰੇ ਪਾਸੇ ਜਾ ਕੇ ਪਲਟਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡਰਾਈਵਰ ਨੇ ਦੱਸਿਆ ਹੈ ਕਿ ਉਹ ਗੁਜਰਾਤ ਤੋਂ ਪਠਾਨਕੋਟ ਕੋਲਾ ਲਿਆ ਰਿਹਾ ਸੀ ਅਤੇ ਉਦੋਂ ਹੀ ਗੁਰਦਾਸਪੁਰ ਮੋੜ ਤੇ ਪਹੁੰਚਿਆ ਤੇ ਉਸ ਦੀ ਅੱਖ ਲੱਗ ਗਈ, ਜਿਸ ਕਾਰਨ ਟਰੱਕ ਡਿਵਾਈਡਰ ਦੇ ਦੂਸਰੇ ਪਾਸੇ ਜਾ ਕੇ ਪਲਟ ਗਿਆ। ਕੋਈ ਜਾਨੀ ਨੁਕਸਾਨ ਇਸ ਹਾਦਸੇ 'ਚ ਨਹੀਂ ਹੋਇਆ, ਪਰ ਟਰੱਕ ਪਲਟ ਗਿਆ ਹੈ। ਡਰਾਈਵਰ ਨੇ ਦੱਸਿਆ ਕਿ ਜਦੋਂ ਟਰੱਕ ਪਲਟਿਆ ਤਾਂ ਆਸ-ਪਾਸ ਦੇ ਲੋਕਾਂ ਨੇ ਉਸ ਦੀ ਮਦਦ ਕੀਤੀ ਅਤੇ ਐਸਐਸਐਫ ਦੀ ਟੀਮ ਵੀ ਮੌਕੇ ਤੇ ਪਹੁੰਚ ਗਈ।
ਤੇ ਇਹ ਭਾਜੀ ਘਟਨਾ ਸਵੇਰ ਟਾਈਮ ਹੋਈ ਆ, 3 ਤੋਂ 4 ਵਜੇ ਦਾ ਟਾਈਮ ਹੋਈ ਆ। ਤੇ ਜਿਹੜੀ ਸਾਡੀ ਐਸਐਸਐਫ ਦੀ ਟੀਮ ਆ, ਜਿਹੜੀ ਰਾਤ ਤੇ ਕੰਮ ਕਰਦੀ ਆ, ਉਹਨੇ ਆ ਕੇ ਇਹਨੂੰ ਕੋਲ ਆਈ ਸੀ ਉਹਨਾਂ ਨੂੰ, ਉਹਨਾਂ ਨੇ ਆ ਕੇ ਦੇਖਿਆ ਇਹਨੂੰ। ਉਸ ਟਾਈਮ ਆ ਕੇ ਇਹਨਾਂ ਨੇ ਜਿਹੜੇ ਕੋਨ ਲਗਾਈ ਆ ਆਪਣੀ, ਕੋਨ ਲਗਾ ਕੇ ਤੇ ਟ੍ਰੈਫਿਕ ਨੂੰ ਥੋੜਾ ਆਵਾਜਾਈ ਸੁਚਾਰੂ ਢੰਗ ਨਾਲ ਚਾਲੂ ਕੀਤੀ ਗਈ ਹੈ। ਉਸ ਤੋਂ ਬਾਅਦ ਸਵੇਰ ਦੇ ਟਾਈਮ ਵਿੱਚ ਜਦੋਂ ਇਹਨਾਂ ਨੇ ਆਪਣੇ ਮਜ਼ਦੂਰ ਵਗੈਰਾ ਬੁਲਾਏ ਆ, ਖਾਲੀ ਕਰਵਾਇਆ ਟਰੱਕ ਨੂੰ, ਤੇ ਉਸ ਤੋਂ ਬਾਅਦ ਇਹਨਾਂ ਸਾਡੀ ਕੋਲ ਆਈ ਆ ਵੀ ਇਹਨੂੰ ਰੋਡ ਨੂੰ ਬੰਦ ਕਰਨਾ ਪਵੇਗਾ ਤਾਂ ਕਿ ਅਸੀਂ ਜਿਹੜਾ ਆਪਣਾ ਦੂਜਾ ਟਰੱਕ ਆ ਉਹ ਲੋਡ ਕਰਵਾ ਸਕੀਏ। ਤੇ ਅਸੀਂ ਮੌਕੇ ਤੇ ਉਸ ਟਾਈਮ ਆ ਕੇ ਤੇ ਨਾਲ ਹੁਣ ਹਾਈਵੇ ਵਾਲੀ ਟੀਮ ਆਈ ਹੋਈ ਆ, ਉਹ ਉਹਨਾਂ ਨੇ ਉਹ ਆਪਣਾ ਜਿਹੜਾ ਪਿੱਛੇ ਐਗਜ਼ਿਟ ਲੱਗਦਾ, ਉੱਥੋਂ ਹੁਣ ਅਸੀਂ ਰੋਡ ਬੰਦ ਕਰਾਂਗੇ ਜਦੋਂ ਹੈਡਰ ਆ ਗਿਆ, ਤੇ ਜਿਹੜਾ ਟਰੱਕ ਟਿੱਪਰ ਲੋਡ ਹੋਣ ਤੋਂ ਬਾਅਦ ਅਸੀਂ ਜਿਹੜੀ ਟ੍ਰੈਫਿਕ ਆ ਸੁਚਾਰੂ ਢੰਗ ਨਾਲ ਚਾਲੂ ਕਰ ਦਾਂਗੇ। ਨਹੀਂ ਨਹੀਂ, ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਬਾਕੀ ਜਿਹੜਾ ਇਹਨਾਂ ਦਾ ਮਾਲੀ ਨੁਕਸਾਨ ਜ਼ਰੂਰ ਹੋਇਆ।
ਜੀ ਜਿਹੜਾ ਬਾਈਪਾਸ ਸਿੱਧਾ ਹੀ ਸਾਡਾ ਬਰਿਆਰ ਨੂੰ ਨਿਕਲਦਾ, ਉੱਥੇ ਇਹ ਟਰੱਕ ਪਲਟਿਆ ਜੀ ਸਵੇਰ ਦਾ 4:15 ਵਜੇ ਦਾ ਜੀ। ਸਾਨੂੰ ਜੀ ਕਿਸੇ ਲੋਕਲ ਦਾ ਹੀ ਫੋਨ ਆਇਆ ਸੀਗਾ ਕਿ ਇੱਥੇ ਟਰੱਕ ਪਲਟ ਗਿਆ ਆ ਤੇ ਉਹਦੀ ਮਦਦ ਕੀਤੀ ਜਾਵੇ, ਕਿਉਂਕਿ ਟਰੱਕ ਵੀ ਗੁਜਰਾਤ ਤੋਂ ਆਇਆ ਸੀਗਾ। ਤੇ ਉਸ ਤੋਂ ਬਾਅਦ ਜਦੋਂ ਅਸੀਂ ਪਹੁੰਚੇ ਆ ਤੇ ਨਾਲ ਹੀ ਐਸਐਸਐਫ ਦੀ ਟੀਮ ਨੂੰ ਫੋਨ ਕੀਤਾ, ਉਹ ਵੀ 5-7 ਮਿੰਟਾਂ 'ਚ ਉਹ ਪਹੁੰਚ ਗਈ ਆ। ਐਨਐਚਏਆਈ ਦੀ ਟੀਮ ਨੂੰ ਕੀਤਾ ਫੋਨ, ਉਹ ਵੀ ਪਹੁੰਚ ਗਈ ਆ ਜੀ ਸਾਡਾ ਸਾਥ ਦੇਣ ਵਾਸਤੇ।
ਤੇ ਕਿੰਨਾ ਕੁ ਸਮਾਂ ਲੱਗੂਗਾ ਇਹਨੂੰ ਸਹੀ ਹੁੰਦੇ ਰੋਡ ਨੂੰ?
ਇਹ ਜੀ ਜਦੋਂ ਹਾਈਡਰੇ ਮੰਗਾਏ ਆ, ਇੱਕ ਐਨਐਚ ਵਾਲੇ ਟੀਮ ਵੱਲੋਂ ਹਾਈਡਰਾ ਆਊਗਾ ਤੇ ਇੱਕ ਆਪਾਂ ਆਪਣਾ ਮੰਗਾਇਆ, ਤੇ ਉਸ ਤੋਂ ਬਾਅਦ ਵਿਦਿਨ ਕੋਈ ਅੱਧੇ ਪੌਣੇ ਘੰਟੇ ਤੱਕ, ਮਤਲਬ ਜੋ ਹਾਈਡਰਾ ਪਹੁੰਚੂਗਾ ਅੱਧੇ ਪੌਣੇ ਘੰਟੇ ਤੱਕ ਇਹ ਰੋਡ ਕਲੀਅਰ ਹੋ ਜਾਊਗਾ ਫਿਰ।
ਕੋਈ ਜਾਨੀ ਨੁਕਸਾਨ ਤੇ ਨਹੀਂ ਹੋਇਆ?
ਨਹੀਂ, ਜਾਨੀ ਤਾਂ ਨਹੀਂ ਹੋਇਆ, ਪਰ ਮਾਲ ਦਾ ਨੁਕਸਾਨ ਜ਼ਰੂਰ ਹੋਇਆ। ਕੋਲਾ ਸੀਗਾ ਲੱਦਿਆ ਦਾ ਟਰੱਕ ਦੇ ਉੱਤੇ, ਉਹ ਨੁਕਸਾਨ ਹੋ ਗਿਆ ਤੇ ਨਾਲੇ ਟਰੱਕ ਦਾ ਵੀ ਨੁਕਸਾਨ।